ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਦੀ ਸਿਹਤ ਵਿਗੜਨ ਕਾਰਨ ਬੱਚਿਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਦੱਸ ਦਈਏ ਕਿ ਕਰੀਬ 8 ਦੇ ਕਰੀਬ ਬੱਚੇ ਜਿਹੜੇ ਨੇ, ਉਹਨਾਂ ਦੀ ਸਿਹਤ ਖਾਣ ਪਾਣ ਦੇ ਨਾਲ ਵਿਗੜ ਗਈ ਅਤੇ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਰਾਤ ਦਾ ਖਾਣਾ ਖਾਧਾ ਸੀ, ਜਿਸ ਤੋਂ ਬਾਅਦ ਸਿਹਤ ਖਰਾਬ ਹੋਣ ਕਾਰਨ ਉਹਨਾਂ ਨੂੰ ਬੱਚਿਆਂ ਨੂੰ ਫੂਡ ਪੁਆਇਜ਼ਨਿੰਗ ਨਾ ਹੋ ਗਈ ਹੋਵੇ। ਇਸ ਸੰਬੰਧ ਵਿੱਚ ਮਾਤਾ ਪਿਤਾ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਸਹੀ ਖਾਣਾ ਨਾ ਦੇਣ ਅਤੇ ਇਸ ਤੋਂ ਪਹਿਲਾਂ ਅਸੀਂ ਕਈ ਵਾਰ ਕੰਪਲੇਂਟ ਵੀ ਕਰ ਚੁੱਕੇ ਹਾਂ ਅਤੇ ਉਹਨਾਂ ਨੇ ਕਿਹਾ ਕਿ 8 ਤੋਂ 10 ਬੱਚਿਆਂ ਦੀ ਸਿਹਤ ਇੱਕਦਮ ਵਿਗੜ ਗਈ, ਜਿਸ ਕਾਰਨ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਸੰਬੰਧ ਵਿੱਚ ਪ੍ਰਿੰਸੀਪਲ ਸਕੂਲ ਦੇ ਨੇ ਦੱਸਿਆ ਕਿ ਸਾਨੂੰ ਬੱਚਿਆਂ ਦਾ ਖਾਣਾ ਜਿਹੜਾ ਬਿਲਕੁਲ ਸਾਫ਼ ਸੁਥਰਾ ਦਿੱਤਾ ਜਾਂਦਾ ਹੈ ਅਤੇ ਇਹ ਸਿਹਤ ਅਚਾਨਕ ਖਰਾਬ ਹੋ ਗਈ। ਅੱਜ ਮੈਂ ਮੈਡੀਕਲ ਲੀਵ ਤੇ ਸੀ, ਪਰ ਮੇਰੀ ਤਬੀਅਤ ਖਰਾਬ ਸੀ। ਜਦੋਂ ਮੈਨੂੰ ਇਸ ਬਾਰੇ ਪਤਾ ਲੱਗਾ ਤਾਂ ਸਿਵਲ ਹਸਪਤਾਲ ਵਿਖੇ ਆਇਆ ਹਾਂ। ਉੱਥੇ ਹੀ ਬੱਚਿਆਂ ਦੀ ਸਿਹਤ ਕਾਫੀ ਜ਼ਿਆਦਾ ਖਰਾਬ ਅਤੇ ਦਰਦ ਦੇ ਨਾਲ ਤੜਫ ਰਹੇ ਨੇ ਬੱਚੇ। ਹੋਰ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ।
ਸਾਹ ਦੀ ਪ੍ਰੋਬਲਮ ਹੈ ਮੈਨੂੰ।
ਕੀ ਨਾਮ ਹੈ?
ਮਨਪ੍ਰੀਤ। ਕੁਛ ਨਹੀਂ, ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਹ ਦੀ। ਮੈਂ ਟੈਨਸ਼ਨ ਲੈ ਕੇ ਮੈਨੂੰ ਸਾਹ ਨਹੀਂ ਆਉਂਦਾ। ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ, ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ। ਫਿਰ ਮੈਨੂੰ
ਕਿਉਂ ਬਿਮਾਰ ਹੋਏ ਬੱਚੇ ਸਾਰੇ, ਕੁਝ ਪਤਾ?
ਸਾਰੇ
ਡਾਕਟਰ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ, ਇੱਦਾਂ ਦਾ ਕੁਝ ਹੋਇਆ?
ਮੈਂ ਤੇ ਅੱਜ ਖਾਣਾ ਵੀ ਨਹੀਂ ਖਾਧਾ, ਨਾ ਹੀ ਮੈਂ ਉਹ ਮੈਡੀਸਿਨ ਲਈ ਆ। ਮੈਨੂੰ ਹੁੰਦਾ ਆ, ਮੇਰੀ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਏ, ਮੈਨੂੰ ਪਤਾ ਨਹੀਂ ਆ ਹੁਣ।
ਖਾਣਾ ਖਾਣ ਤੋਂ ਬਾਅਦ ਹੋਈ ਦਿੱਕਤ?
ਹਾਂਜੀ, ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ।
ਕਿੰਨੇ ਕੁ ਬੱਚੇ ਜਿਹੜੇ ਇੱਥੇ ਆਏ?
ਇੱਥੇ 7-8 ਤੇ ਆਏ ਹੀ ਆ।
ਅੱਠ ਕੁ ਬੱਚੇ।
ਹਾਂ।
ਤੇ ਜਦੋਂ ਖਾਣਾ ਖਾ ਕੇ ਮਤਲਬ ਸੋ ਗਏ ਸੀ ਜਾਂ ਕਿ ਉਸੇ ਵੇਲੇ ਦਿੱਕਤ ਹੋਈ ਕਿ ਬਾਅਦ ਚ ਹੋਈ ਹੈ?
ਨਹੀਂ। ਨਹੀਂ, ਬਾਅਦ ਚ ਹੋਈ ਆ। ਪਰ ਖਾਣਾ ਸਾਡਾ ਵਧੀਆ ਹੁੰਦਾ, ਆਪਾਂ ਮਾੜਾ ਨਹੀਂ ਕਹਿੰਦੇ, ਖਾਣਾ ਵਧੀਆ ਸਾਡਾ, ਖਾਣੇ ਨਾਲ ਪ੍ਰੋਬਲਮ ਨਹੀਂ ਆ ਸਕਦੀ।
ਖਾਣਾ ਖਾ
ਮੈਂ
ਕਿਸ ਚੀਜ਼ ਨਾਲ ਫਿਰ ਮੰਨਦੇ ਹੋ ਤੁਸੀਂ, ਕਿਉਂ ਆਈ ਹੋਏਗੀ ਪ੍ਰੋਬਲਮ?
ਸ਼ਾਇਦ ਮੈਡੀਸਿਨ ਨਾਲ।
ਕਾਹਦੀ ਮੈਡੀਸਨ?
ਆਇਰਨ ਦੀ।
ਹਾਂਜੀ?
ਆਇਰਨ ਦੀ ਦਿੱਤੀ ਸੀ ਗੋਲੀ ਸਾਨੂੰ।
ਆਇਰਨ ਪਹਿਲਾਂ ਵੀ ਖਾਂਦੇ ਰਹੇ ਆਇਰਨ?
ਆਇਰਨ ਦੀ। ਸਾਨੂੰ ਪਿਛਲੇ ਸਕੂਲਾਂ 'ਚ ਵੀ ਦਿੱਤੀ ਜਾਂਦੀ ਸੀ, ਆਪਾਂ ਖਾਂਦੇ, ਪਰ ਮੈਂ ਨਹੀਂ ਖਾਂਦੀ, ਮੈਂ ਨਹੀਂ ਖਾਂਦੀ ਆਇਰਨ ਦੀ ਗੋਲੀ।
ਠੀਕ ਹੈ।
ਬਾਕੀ।
ਕੀ ਨਾਂ ਜੀ?
ਮੇਰਾ ਨਾਮ ਪੂਜਾ।
ਕੀ ਨਾਮ ਬੱਚੇ ਦਾ?
ਮੰਨਤ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਬੱਚੇ?
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ, ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ?
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ, ਆਉਂਦੀ ਰਹੀ। ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਤੇ ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਹਾਂ।
ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ, ਇਨਫੈਕਸ਼ਨ ਵੱਧ ਗਈ।
ਹਾਂਜੀ। ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਂ ਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਂ ਪਿਓ ਦੀ ਕੀ ਹਾਲਤ ਹੋਏਗੀ।
ਤੇ ਕਿਹੜੇ ਸਕੂਲ ਬੱਚਾ ਪੜ੍ਹਦਾ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਆ। ਬੱਚਾ ਸਕੂਲ ਪੜ੍ਹਦਾ ਹੈ ਮੈਰੀਟੋਰੀਅਸ ਸਕੂਲ।
ਕੀ ਦਿੱਕਤ ਹੋਈ ਬੱਚੇ ਨੂੰ?
ਬੱਚੇ ਨੂੰ ਨਾ ਗੈਸ ਕਰਕੇ ਹੋਇਆ ਥੋੜ੍ਹਾ ਜਿਹਾ, ਪੇਟ 'ਚ ਮਤਲਬ ਇਨਫੈਕਸ਼ਨ ਜਿਹੀ ਹੋਈ ਹੈ।
ਸਾਰੇ ਬੱਚਿਆਂ ਨੂੰ ਗੈਸ ਕਰਕੇ?
ਹਾਂਜੀ, ਇਨਫੈਕਸ਼ਨ ਹੋਇਆ ਵਾ ਕਿਸੇ ਕੋ ਪੇਟ 'ਚ ਇਨਫੈਕਸ਼ਨ ਹੋਈ ਹੈ ਤੇ ਹਾਂ ਹਾਂਜੀ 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 ਹਾਂਜੀ।
ਡਾਕਟਰ ਦਾ ਕਹਿਣਾ ਕਿ ਫੂਡ ਪੋਇਜ਼ਨਿੰਗ ਹੋਈ ਹੈ, ਖਾਣਾ ਹਾਈਜੀਨ ਨਹੀਂ ਹੈਗਾ, ਖਾਣਾ ਖਰਾਬ ਹੋਣ ਕਰਕੇ ਜਿਹੜਾ ਇਹ ਦਿੱਕਤ ਆਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਫੋਨ ਗਿਆ ਸੀ ਇੱਥੇ ਮੈਡਮ ਦਾ ਤੇ ਠੀਕ ਹੈ ਹੁਣ, ਠੀਕ ਹੈ, ਘਰ ਲੈ ਕੇ ਚੱਲੇ ਆ ਅਸੀਂ।
ਕੀ ਕੰਡੀਸ਼ਨ ਆ ਬੱਚੇ ਤੁਹਾਡੇ ਦੀ? ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਬੱਚਿਆਂ ਦੇ ਜਾਨ ਨੂੰ ਵੀ ਖਤਰਾ ਹੋ ਜਾਂਦਾ, ਬੱਚੇ ਤੜਫ ਬੜਾ ਰਹੇ ਆ ਤੇ ਸਰਕਾਰ
ਖਾਣਾ ਸਾਫ ਸੁਥਰਾ ਮਿਲੇ, ਠੀਕ ਹੈ, ਖਾਣਾ ਮਿਲਦਾ ਖਰਾਬ ਉੱਥੇ।
ਯਾਰ ਮੈਂ ਰਜੀਵ ਮਹਾਜਨ, ਪ੍ਰਿੰਸੀਪਲ ਮੈਰੀਟੋਰੀਅਸ ਸਕੂਲ। ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਕੁਝ ਬੱਚਿਆਂ ਦੀ ਤਬੀਅਤ ਖਰਾਬ ਹੈ ਤੇ ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਤੇ ਬਸ ਥੋੜੀ ਦੇਰ ਬਾਅਦ ਹੀ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ।
ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਹੈ?
ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ, ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਵੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ।
ਕਿੰਨੇ ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ?
ਤਬੀਅਤ ਜਿਹੜੀ ਆ 6 ਤੋਂ 7 ਬੱਚੇ, 5 ਤੋਂ 6 ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ।
ਤੇ ਹੁਣ ਇਸ ਵੇਲੇ ਹਾਲਾਤ ਕੀ ਨੇ?
ਹੁਣ ਤਕਰੀਬਨ ਤਕਰੀਬਨ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ, ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ 'ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ, ਜੋ ਡਾਕਟਰ ਸਾਹਿਬ ਕਹਿਣਗੇ। ਡਾਕਟਰ ਇਹੀ ਕਹਿ ਰਹੇ ਆ ਵੀ ਇਹ ਜਿਹੜਾ ਆ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੇਨ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ।
ਨਹੀਂ ਡਾਕਟਰ ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਨੂੰ?
ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ, ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਆ।
ਪਰ ਬੱਚਿਆਂ ਦਾ ਕਹਿਣਾ ਵੀ 2 ਦਿਨ ਪਹਿਲਾਂ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਹੈ ਉਹਨਾਂ ਨੂੰ।
ਕੁਝ ਬੱਚਿਆਂ ਦੇ ਮਾਤਾ
ਵਾਰਡਨ ਸਾਹਿਬ, ਤੁਸੀਂ ਪਲੀਜ਼, ਵਾਰਡਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼।
ਇਸ ਤੋਂ ਪਹਿਲਾਂ ਵੀ ਜਿਹੜਾ ਆ ਮਤਲਬ ਕਿ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ, ਮਤਲਬ ਕਿ ਗੋਲੀ ਦੇਣ ਤੇ ਇਹ ਹੋਇਆ ਕਿ ਫੂਡ ਦਾ ਕਾਰਨ ਹੋਇਆ ਜੀ?
ਨਹੀਂ, ਫੂਡ ਕਰਨ ਕੋਈ ਗੱਲ ਨਹੀਂ ਸਰ।
ਤੇ ਗੋਲੀ ਕਿੰਨੇ ਵਜੇ ਹੋਈ ਹੈ?
ਫੂਡ ਗੋਲੀ ਦਾ ਤੇ ਮੈਂ ਪਤਾ ਨਾ
ਗੋਲੀ ਕਿੰਨੇ ਵਜੇ ਦਿੱਤੀ?
ਲੰਚ ਟਾਈਮ ਤੇ ਕਹਿੰਦੇ ਦਿੱਤੀ ਆ ਜੀ।
Lunch time.
Lunch time.
ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ 8:30 ਵਜੇ।
ਨਹੀਂ, ਹਾਂਜੀ।
ਹਾਂਜੀ। ਨਹੀਂ, ਲੰਚ ਟਾਈਮ ਦਿੱਤੀ ਆ ਬੱਚਿਆਂ ਨੂੰ।
ਤੇ ਫਿਰ ਉਹ
ਗੋਲੀ ਲੰਚ ਟਾਈਮ ਦਿੱਤੀ, ਪਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ ਆ।
ਹਾਂਜੀ। ਉਹਨਾਂ ਵਿੱਚੋਂ ਸਰ ਕੁਝ ਬੱਚੇ ਪਹਿਲਾਂ ਵੀ ਬਿਮਾਰ ਸੀਗੇ, ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ, ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ।
ਕੁਝ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ।
ਇਸ ਕਰਕੇ।
ਬੱਚਿਆਂ ਦੇ ਸਾਡੇ ਕੋਲ ਮਾਤਾ ਪਿਤਾ ਨੇ ਬਿਆਨ ਦਿੱਤੇ ਸਾਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ।
ਹਾਂਜੀ। ਹਾਂਜੀ।
ਦਿੱਤੀ ਗਈ?
ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ
ਕਿੰਨੇ ਕਰਦੇ ਆ ਕੰਪਲੇਂਟ?
ਕੰਪਲੇਂਟ। ਜਿਹੜੀ ਹੈਗੀ ਆ ਸਾਡੇ ਕੋਲ, ਨਹੀਂ ਸਾਡੀ ਆ, ਸਾਡੇ ਕੋਲੋਂ ਕਹਿੰਦੇ ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ, ਅਸੀਂ ਉਸੇ ਵੇਲੇ ਮੈਸ ਦਾ ਵੇਖਦੇ ਆ, ਉਸੇ ਵੇਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ, ਉੱਪਰ ਤੱਕ ਜਾਈਦਾ।
ਜ਼ਿੰਮੇਵਾਰੀ ਕਿਹਦੀ ਹੈ?
ਅਸੀਂ ਮੈਸ ਕਮੇਟੀ ਬਣਾਈ ਦੀ ਹੈ ਸਕੂਲ 'ਚ ਪ੍ਰੋਪਰ।
ਤੇ ਮੈਸ ਕਮੇਟੀ ਬਣੀ ਹੋਈ ਆ ਸਾਡੀ। ਤੇ ਮੈਸ
ਖਾਣੇ 'ਚ ਕੀ ਦਿੱਤਾ ਸੀ?
ਅੱਜ ਬੱਚਿਆਂ ਨੂੰ ਮਿਕਸ ਦਾਲ ਆ ਤੇ ਮਿਕਸ ਸਬਜ਼ੀ ਆ ਤੇ ਚਾਵਲ ਆ, ਨਾਲ ਫੁਲਕੇ ਆ ਬੱਚੇ।
ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਦਿੱਕਤ ਹੋਈ ਆ, ਫੂਡ ਪੋਇਜ਼ਨਿੰਗ ਦੀ ਦਿੱਕਤ ਆ।
ਪਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 8 500-600 ਬੱਚਾ ਹੈਗਾ ਵਾ, ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ 6 ਬੱਚੇ ਬਿਮਾਰ ਨੇ।
ਮੈਡਮ, ਇੱਕੋ ਗੱਲ ਆ ਕਿ ਗੋਲੀ ਖਾਧੀ ਦੁਪਹਿਰ ਦੀ, ਠੀਕ ਆ, ਬੱਚੇ ਬਿਮਾਰ ਹੋ ਰਹੇ 8:30 ਵਜੇ ਤੋਂ ਬਾਅਦ।
ਹਾਂਜੀ, 6 ਬੱਚੇ ਬਿਮਾਰ ਨੇ, ਬਾਕੀ ਸਾਡੇ ਸਾਰੇ ਬੱਚੇ ਠੀਕ ਆ ਜੀ।
ਅਸੀਂ ਤੇ ਕਹਿੰਦੇ ਇੱਕ ਵੀ ਨਾ ਬਿਮਾਰ ਹੋਵੇ, ਠੀਕ ਆ ਨਾ?
ਹਾਂਜੀ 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 6 ਬੱਚੇ ਆ ਜੀ, ਦੇਖੋ।
ਪਰ ਬੱਚੇ ਤੇ 8-9 ਬੱਚੇ ਬਿਮਾਰ ਹੋਏ ਆ ਨਾ।
ਹਾਂਜੀ, ਦੇਖੋ 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ, ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਘਰਾਂ 'ਚ ਬਿਮਾਰ।
ਨਹੀਂ, ਇੱਥੇ ਤੇ 8 ਬੱਚੇ ਆ, ਉਹ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ ਤੇ 8 ਬੱਚੇ ਆ।
ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਏ ਵੀ ਹੁਣ, ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ। ਉਹਨਾਂ।